ਸਾਡੇ ਸਿੱਖ ਜਗਤ ਅੰਦਰ ਜੂਠੇ ਭਾਂਡਿਆਂ ਦੀ ਸੇਵਾ ਦਾ ਬਹੁਤ ਵੱਡਾ ਮਹੱਤਵ ਹੈ। ਮੈਂ ਪਿਛਲੇ ਦਿਨ ਵੀ ਬੇਨਤੀ ਕੀਤੀ ਸੀ, ਬਹੁਤ ਸਾਰੀਆਂ ਸੰਗਤਾਂ, ਬਹੁਤ ਸਾਰੇ ਸ਼ਰਧਾਲੂ ਜਨ ਭਾਂਡਿਆਂ ਦੀ ਸੇਵਾ ਕਰਦੇ ਹੈ ਤੇ ਭਾਂਡੇ ਦੀ ਸੇਵਾ ਕਰਨੀ ਵੀ ਬੜਾ ਉੱਤਮ ਕਾਰਜ ਹੈ। ਇਹਦਾ ਅਰਥ ਇਹ ਨਹੀਂ ਵੀ ਇਹ ਕੋਈ ਬਹੁਤ ਛੋਟਾ ਜਿਹਾ ਹੀ ਕਾਰਜ ਹੈ। ਕਿਉਂ? ਕਿਸੇ ਦੇ ਜੂਠੇ ਭਾਂਡੇ ਮਾਂਜਣੇ ਪੁਰਾਣੇ ਸਮਿਆਂ 'ਚ ਕਮੀਨ ਲੋਕਾਂ ਦੇ ਕੰਮ ਹੁੰਦੇ ਸਨ, ਜਿਨ੍ਹਾਂ ਨੂੰ ਨੀਵੀਆਂ ਜਾਤੀਆਂ ਦੇ ਕਹਿੰਦੇ ਸਨ, ਖਾਸ ਤੌਰ ਤੇ ਵੱਡੇ ਵੱਡੇ ਸਮਾਗਮਾਂ ਅੰਦਰ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਸਾਡੇ ਮਨ ਦੇ ਵਿੱਚੋਂ ਵੀ ਭਰਮ ਕੱਢ ਦਿੱਤਾ। ਮਹਾਰਾਜ ਕਹਿੰਦੇ ਗੁਰੂ ਕਾ ਹਰ ਇੱਕ ਸਿੱਖ ਹਰੇਕ ਦੇ ਭਾਂਡੇ ਮਾਂਜੇਗਾ, ਇਹ ਕਿਸੇ ਵੀ ਵਹਿਮ ਭਰਮ 'ਚ ਪਏਗਾ ਹੀ ਨਹੀਂ। ਕਿਉਂਕਿ ਭਾਂਡੇ ਮਾਂਜਣ ਦਾ ਅਰਥ ਇਹ ਵੀ ਹੈ ਵੀ ਜਿਵੇਂ ਆਪਾਂ ਭਾਂਡੇ ਨੂੰ ਚਮਕਾਉਂਦੇ ਹਾਂ, ਸਾਫ਼ ਕਰਦੇ ਹਾਂ, ਲਿਸ਼ਕਾਉਂਦੇ ਹਾਂ, ਉਸੇ ਤਰ੍ਹਾਂ ਆਪਣੇ ਮਨ ਨੂੰ ਵੀ ਚਮਕਾਈਏ, ਮਨ ਦਾ ਭਾਂਡਾ ਵੀ ਮਾਂਜੀਏ। ਇਹ ਵੀ ਧਿਆਨ ਰੱਖਣਾ ਹੈ, ਇਹ ਨਾ ਹੋਵੋ ਭਾਂਡੇ ਤੇ ਮਾਂਜੀ ਜਾਈਏ ਤੇ ਮਨ ਮਨ ਮੈਲਾ ਹੀ ਰਹਿ ਜਾਏ, ਭਾਂਡਾ ਚਮਕ ਜਾਏ, ਮਨ ਦਾ ਭਾਂਡਾ ਮੈਲਾ ਰਹਿ ਜਾਏ। ਨਹੀਂ, ਜਿਵੇਂ ਭਾਂਡੇ ਨੂੰ ਸਵੱਛ ਕਰਨਾ ਹੈ, ਸਾਫ਼ ਕਰਨਾ ਹੈ, ਉਸੇ ਤਰ੍ਹਾਂ ਆਪਣੇ ਮਨ ਨੂੰ ਵੀ ਸਾਫ਼ ਤੇ ਪਵਿੱਤਰ ਕਰਨਾ ਹੈ। ਇਹ ਇੱਕ ਉੱਥੋਂ ਸਾਨੂੰ ਸੰਕੇਤ ਮਿਲਦਾ, ਪ੍ਰੇਰਣਾ ਮਿਲਦੀ ਹੈ। ਦੂਜੀ ਗੱਲ, ਜੂਠੇ ਭਾਂਡੇ ਮਾਂਜ ਕੇ ਮਨ ਵਿੱਚ ਨਿਮਰ ਭਾਵ ਆਉਂਦਾ ਹੈ, ਮਨ ਨਿਰਮਾਣਤਾ ਵੱਲ ਤੁਰਦਾ ਹੈ। ਮਨ ਦੇ ਅੰਦਰ ਕਿਤੇ ਨਾ ਕਿਤੇ ਹੰਕਾਰ ਨੂੰ ਚੋਟ ਪਹੁੰਚਦੀ ਹੈ ਵੀ ਤੂੰ ਕਿਹੜੇ ਭੁਲੇਖੇ 'ਚ ਕੀ ਹੈ, ਤੇਰੀ ਤੇ ਡਿਊਟੀ ਭਾਂਡਿਆਂ ਦੀ ਹੈ, ਤੂੰ ਤੇ ਭਾਂਡੇ ਮਾਂਜਣ ਵਾਲਾ ਬੰਦਾ ਹੈ। ਭਾਵ ਮਨ ਨੂੰ ਇਹ ਸੇਵਾ ਕੰਟਰੋਲ 'ਚ ਰੱਖਦੀ ਹੈ। ਹਾਂ, ਗੁਰੂ ਸਾਹਿਬ ਨੇ ਕਿਹਾ ਸੀ ਨਾ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਪਰ ਹਾਂ, ਚਿੱਤ ਲਾ ਕੇ ਕੀਤੀ ਜਾਏ, ਖਾਨਾ ਪੂਰਤੀ ਨਾ ਕੀਤੀ ਜਾਏ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਂਡਾ ਅਤ ਮਲੀਨ, ਭਾਂਡਾ ਬਹੁਤ ਮਲੀਨ ਹੈ, ਭਾਂਡੇ ਦੇ ਅੰਦਰ ਮੈਲ ਹੈ। ਕਿੰਨੀ ਹੈ? ਮਹਾਰਾਜ ਕਹਿੰਦੇ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ। ਬੰਦਿਆ, ਤੇਰੇ ਮਨ ਦੀ ਜਿਹੜੀ ਮੈਲ ਹੈ ਨਾ, ਉਹ ਇੱਕ ਦਿਨ, ਇੱਕ ਘੰਟੇ, ਇੱਕ ਮਹੀਨੇ, ਇੱਕ ਸਾਲ ਦੀ ਨਹੀਂ, ਇੱਕ ਜਨਮ ਦੀ ਵੀ ਨਹੀਂ, ਕਈ ਜਨਮਾਂ ਦੀ ਮੈਲ ਹੈ, ਕਈ ਜਨਮਾਂ ਦੀ। ਤਾਂ ਹੀ ਤੇ ਇੰਨਾ ਕਾਲਾ ਹੈ, ਤਾਂ ਹੀ ਤੇ ਇਸੇ ਕਰਕੇ ਮਨ ਵਿੱਚ ਨਿਰਮਾਣਤਾ ਨਹੀਂ ਆਉਂਦੀ, ਸੇਵਾ ਵਾਲੇ ਪਾਸੇ ਨਹੀਂ ਤੁਰਦਾ, ਚੰਗੇ ਪਾਸੇ ਨਹੀਂ ਤੁਰਦਾ। ਕਿਉਂ? ਉਹ ਮੈਲ ਹੀ ਨਹੀਂ ਤੁਰਨ ਦਿੰਦੀ, ਪੁਰਾਣੇ ਸੰਸਕਾਰ ਹੀ ਚੰਗੇ ਪਾਸੇ ਨਹੀਂ ਜਾਣ ਦੇ ਰਹੇ, ਖਿੱਚ ਪਾਉਂਦੇ ਆ। ਹੁਣ ਜਨਮ ਜਨਮ ਦੀ ਮੈਲ ਹੋਵੇ ਤੇ ਸੋਚੋ ਕਿੰਨਾ ਕਾਲਾ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਜਨਮ ਜਨਮ ਕੀ ਮੈਲ ਹੈ, ਇਹਨੂੰ ਧੋਣ ਵਾਸਤੇ ਬੰਦਿਆ ਤੈਨੂੰ ਨਾਮ, ਸੇਵਾ, ਸਿਮਰਨ, ਜਪ, ਤਪ, ਬੰਦਗੀ, ਇਬਾਦਤ, ਨਿਤਨੇਮ, ਬਾਣੀ ਬਾਣੇ ਦਾ ਧਾਰਨੀ ਬਣਨਾ ਪੈਣਾ ਹੈ। ਉਹ ਤੋਂ ਬਾਅਦ ਵੀ ਮਾਲਕ ਦੀ ਕਿਰਪਾ ਹੋ ਜਾਏ, ਫੇਰ ਕਹਿੰਦੇ ਇੱਕ ਖਿੰਚ ਵੀ ਖੇਡ ਵਰਤ ਜਾਂਦੀ ਹੈ। ਗੁਰੂ ਦੁਆਰੈ ਹੋਏ ਸੋਝੀ ਪਾਏ ਸੀ, ਏਤ ਦੁਆਰੈ ਧੋਏ ਹੱਛਾ ਹੋਏ ਸੀ। ਹੁਣ ਮਹਾਰਾਜ ਨੇ ਜੁਗਤੀ ਦੱਸੀ, ਕਹਿੰਦੇ ਇਸ ਭਾਂਡੇ ਨੂੰ ਸਾਫ਼ ਕਰਨ ਦੀ ਕੀ ਜੁਗਤੀ ਹੈ। ਗੁਰੂ ਦੁਆਰੈ ਹੋਏ ਸੋਝੀ ਪਾਏ ਸੀ।
ਗੁਰੂ ਦੇ ਦੁਆਰੇ ਹੋ ਜਾਏ, ਗੁਰੂ ਦਾ ਹੋ ਜਾਏ, ਗੁਰੂ ਵਾਲੇ ਬਣ ਜਾਈਏ ਤਾਂ ਸੋਝੀ ਮਿਲ ਸਕਦੀ ਹੈ। ਗੁਰੂ ਦਾ ਹੋਣਾ, ਗੁਰੂ ਦੇ ਦੁਆਰੇ ਤੇ ਜਾਣਾ, ਜਾਣਾ ਵੀ ਕੀ ਹੈ? ਸਿੱਖਿਆ ਲੈਣ ਜਾਣਾ ਹੈ, ਸਮਝਣ ਜਾਣਾ ਹੈ, ਗੁਰੂ ਤੋਂ ਮੱਤ ਲੈਣੀ ਹੈ, ਸਤਿਗੁਰੂ ਜੀ ਤੋਂ ਉਹ ਉਪਦੇਸ਼ ਲੈਣਾ ਹੈ ਜਿਹੜਾ ਸਾਨੂੰ ਸੋਝੀ ਬਖਸ਼ਿਸ਼ ਕਰੇ। ਗੁਰੂ ਕੋਲ ਕਿਉਂ ਨੇ ਆਪਾਂ? ਗੁਰਦੁਆਰੇ ਆਉਣ ਦਾ ਮੰਤਵ ਹੈ ਅਸੀਂ ਸੋਝੀ ਲੈਣ ਆਉਂਦੇ ਹਾਂ, ਸਿੱਖਿਆ ਲੈਣ ਆਉਂਦੇ ਹਾਂ, ਉਪਦੇਸ਼ ਵੀ ਮਹਾਰਾਜ ਮੈਂ ਆਹ ਕੰਮ ਕਰਦਾ ਸਹੀ ਹੈ ਕਿ ਨਹੀਂ, ਇਹ ਕਰਮ, ਮੇਰੀ ਇਹ ਸੇਵਾ, ਮੇਰੀ ਇਹ ਬੰਦਗੀ, ਇਬਾਦਤ ਮੇਰੇ ਮਨ ਰੂਪੀ ਭਾਂਡੇ ਨੂੰ ਸਾਫ਼ ਕਰੇਗੀ ਵੀ ਜਾਂ ਨਹੀਂ। ਮੈਂ ਆਪਣੀ ਮੱਤ ਰੱਖ ਕੇ ਤੁਰਾਂ ਤੇ ਗੱਲ ਨਹੀਂ ਬਣਨੀ। ਵਿਚਾਰ ਉਹ ਹੋਵੇ, ਕਰਮ ਉਹ ਹੋਵੇ ਜਿਹੜਾ ਗੁਰੂ ਆਸ਼ੇ ਦੇ ਅਨੁਸਾਰ ਹੋਵੇ। ਇਹਨੂੰ ਕਹਿੰਦੇ ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਜਦੋਂ ਵੀ ਆਪਾਂ ਗੁਰੂ ਕੋਲ ਆਉਂਦੇ ਹਾਂ, ਆ ਕੇ ਅਰਦਾਸ ਕਰਿਆ ਕਰੋ, ਮਹਾਰਾਜ ਸੋਝੀ ਬਖਸ਼ੋ, ਸਮੱਤ ਬਖਸ਼ੋ। ਮਤ ਸੁਮਤ ਤੇਰੇ ਵਸ ਸੁਆਮੀ ਹਾਂ ਜਮ ਜੰਤ ਤੂੰ ਪੁਰਖ ਜੰਤੈਨੀ। ਹੈ ਤੇ ਤੇਰੇ ਵਸ ਹੀ ਹੈ ਨਾ, ਤੂੰ ਦੇ ਦੇ ਚੰਗੀ ਮੱਤ ਦੇ ਦੇ, ਨਾ ਦੇ ਤੇ ਬੰਦੇ ਦੀ ਮੱਤ ਮਾੜੀ ਹੋ ਰਹਿ ਜਾਂਦੀ ਹੈ। ਭਾਵ ਆਉਂਦੇ ਅਸੀਂ ਗੁਰੂ ਕੀ ਮੱਤ ਲੈਣ। ਏਤ ਦੁਆਰੇ ਧੋਏ ਹੱਛਾ ਹੋਏ ਸੀ, ਇਸ ਦੁਆਰੇ ਤੇ ਆ ਕੇ ਆਪਣੇ ਮਨ ਰੂਪੀ ਭਾਂਡੇ ਨੂੰ ਧੋ ਲੈ, ਮਾਂਜ ਲੈ, ਸਾਫ਼ ਕਰ ਲੈ, ਹੱਛਾ ਹੋਏ ਸੀ, ਤੇਰਾ ਮਨ ਰੂਪੀ ਭਾਂਡਾ ਸਵੱਛ ਹੋ ਜਾਏਗਾ। ਤੇ ਜਿਹੜਾ ਭਾਂਡਾ ਸਵੱਛ ਹੈ ਪ੍ਰਵਾਨ ਹੈ। ਦੇਖੋ ਘਰ ਦੇ ਵਿੱਚ ਨਾ ਆਪਾਂ ਰੋਜ਼ ਭਾਂਡੇ ਮਾਂਜ ਕੇ ਸਵੱਛ ਕਰਕੇ ਰੱਖਦੇ ਹਾਂ, ਤੇ ਜਦੋਂ ਵੀ ਕੁਝ ਖਾਣਾ ਪੀਣਾ ਫੇਰ ਨਹੀਂ ਬੰਦਾ ਧੋਂਦਾ, ਫਿਰ ਤੇ ਭਾਂਡਾ ਤੁਸੀਂ ਚੁੱਕਿਆ ਤੇ ਅੱਖਾਂ ਮੀਚ ਕੇ ਵੀ ਭਾਵੇਂ ਚੁੱਕ ਲਓ ਨਾ, ਕਿਉਂਕਿ ਭਰੋਸਾ ਹੁੰਦਾ ਵੀ ਇਹ ਭਾਂਡਾ ਮੈਂ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖਿਆ। ਜਦੋਂ ਭਾਂਡੇ ਤੇ ਮਿਹਨਤ ਕੀਤੀ, ਉਹਨੂੰ ਸਵੱਛ ਕੀਤਾ, ਸਾਫ਼ ਕੀਤਾ, ਫਿਰ ਭਰੋਸਾ ਬਣਦਾ, ਫਿਰ ਤੁਸੀਂ ਧੋਂਦੇ ਨਹੀਂ, ਚੁੱਪ ਕਰਕੇ ਭਾਂਡਾ ਚੁੱਕਿਆ ਤੇ ਉਹਦੇ 'ਚ ਚਾਹ, ਦੁੱਧ ਜਾਂ ਖਾਣਾ, ਦਾਲ ਭਾਜੀ ਜੋ ਅਸੀਂ ਛਕਣਾ ਸੀ ਪਾ ਲੈਂਦੇ ਹਾਂ। ਪਰ ਜਿਸ ਭਾਂਡੇ ਤੇ ਡਾਊਟ ਹੋਵੇ ਵੀ ਨਹੀਂ ਇਹਦੇ ਤੇ ਮੱਖੀ ਮੱਛਰ ਬੈਠਿਆ ਹੋ ਸਕਦਾ ਹੈ, ਇਹ ਹਲੇ ਦੁੱਧ ਦੇ, ਚਾਹ ਦੇ, ਸਬਜ਼ੀ ਭਾਜੀ ਦੇ ਯੋਗ ਨਹੀਂ, ਉਹ ਭਾਂਡੇ ਨੂੰ ਅਸੀਂ ਸਿੰਕ ਦੇ ਵਿੱਚ ਰੱਖ ਦਿੰਦੇ ਹਾਂ ਵੀ ਨਹੀਂ ਭਾਈ ਇਹਨੂੰ ਦੁਬਾਰਾ ਮਾਂਜੋ, ਇਹਦੇ ਚ ਹਲੇ ਵਸਤੂ ਨਹੀਂ ਪੈ ਸਕਦੀ। ਉਹੀ ਗੱਲ ਗੁਰੂ ਸਾਹਿਬ ਕਹਿ ਰਹੇ ਆ, ਕਹਿੰਦੇ ਜਿਹੜਾ ਭਾਂਡੇ ਵਿੱਚ ਕੋਈ ਰੱਤੀ ਮਾਤਰ ਵੀ ਦਾਗ ਰਹਿ ਜਾਏ ਨਾ, ਉਹ ਵੀ ਪ੍ਰਵਾਨ ਨਹੀਂ ਹੁੰਦਾ। ਪਰ ਜੇ ਪੂਰੀ ਤਰ੍ਹਾਂ ਸਾਫ਼ ਹੈ, ਇਹ ਦੁਆਰਾ ਧੋਏ ਹੱਛਾ ਹੋਏ ਸੀ, ਉਹ ਹੱਛਾ ਹੁੰਦਾ, ਸਵੱਛ ਹੁੰਦਾ, ਪ੍ਰਵਾਨ ਹੋ ਜਾਂਦਾ ਹੈ। ਮੈਲੇ ਹੱਛੇ ਕਾ ਵਿਚਾਰ ਆਪ ਵਰਤਾਏ ਸੀ, ਮਤ ਕੋ ਜਾਣੈ ਜਾਏ ਅੱਗੇ ਪਾਏ ਸੀ। ਮੈਲੇ ਦਾ, ਹੱਛੇ ਦਾ ਵਿਚਾਰ, ਵਿਚਾਰ ਦਾ ਅਰਥ ਹੈ ਸੋਝੀ, ਇਹ ਵੀ ਗੁਰੂ ਨੇ ਆਪ ਦੇਣੀ ਹੈ, ਇਹ ਸਮਝ ਵੀ ਸਤਿਗੁਰੂ ਨੇ ਦੇਣੀ ਹੈ। ਇਹਦਾ ਅਰਥ ਬਹੁਤ ਸੌਖਾ ਹੈ। ਬਹੁਤ ਲੋਕ ਨੇ ਜਿਹੜੇ ਮਾੜੇ ਕਰਮ ਕਰਦੇ ਆ, ਮਾੜੇ ਕਰਮ ਕਰਦੇ ਆ, ਪਰ ਕਮਾਲ ਦੀ ਗੱਲ ਇਹ ਵੀ ਮੰਨਦੇ ਨਹੀਂ ਇਹ ਮਾੜਾ ਕੰਮ ਹੈ। ਸ਼ਰਾਬੀ ਬੰਦਾ ਕਦੇ ਨਹੀਂ ਕਹਿੰਦਾ ਸ਼ਰਾਬ ਮਾੜੀ ਹੈ, ਚੋਰ ਕਦੇ ਨਹੀਂ ਕਹੇਗਾ ਚੋਰੀ ਮਾੜੀ ਹੈ।
ਇੱਕਾ ਦੁੱਕਾ ਲੋਕ ਹੁੰਦੇ ਆ ਜਿਹੜੇ ਮੰਨ ਲੈਂਦੇ ਆ, ਪਰ ਨਹੀਂ ਬਹੁਤੇ ਕਹਿੰਦੇ ਨਾ ਜੀ ਨਾ, ਇਹਦੇ ਵਰਗਾ ਤੇ ਕੰਮ ਹੀ ਕੋਈ ਨਹੀਂ, ਇਹਦੇ ਵਰਗੀ ਤੇ ਚੀਜ਼ ਹੀ ਕੋਈ ਨਹੀਂ। ਨਸ਼ੇੜੀ ਨੂੰ ਤੁਸੀਂ ਲੱਖ ਕਹਿ ਲਓ ਵੀ ਭਾਈ ਤੂੰ ਨਸ਼ਾ ਛੱਡ ਦੇ, ਰੋਟੀ ਪਾਣੀ ਖਾ ਲੈ, ਚੰਗੀ ਚੀਜ਼ ਖਾ ਲੈ, ਦੁੱਧ ਪੀ ਲੈ, ਨਾ, ਉਹ ਕਹੇਗਾ ਇਹਦੇ ਚੋਂ ਜੋ ਮੈਨੂੰ ਸਰੂਰ ਮਿਲਦਾ, ਜੋ ਇਹਦੇ ਚੋਂ ਸਕੂਨ ਮਿਲਦਾ, ਉਹ ਰੋਟੀ 'ਚ ਕਿੱਥੇ ਹੈ? ਉਹਦੇ ਵਾਸਤੇ ਉਹ ਚੀਜ਼ ਚੰਗੀ ਹੈ। ਹੁਣ ਇਹਦਾ ਅਰਥ ਹੈ ਵੀ ਉਹਨੂੰ ਇਹ ਹਲੇ ਸੋਝੀ ਨਹੀਂ ਹੈ, ਸਮਝ ਨਹੀਂ ਵੀ ਚੀਜ਼ ਹੈ ਕੀ ਹੈ, ਮੇਰਾ ਨੁਕਸਾਨ ਕਿੰਨਾ ਕਰ ਰਹੀ ਹੈ। ਉਹ ਗੱਲ ਗੁਰੂ ਸਾਹਿਬ ਕਹਿ ਰਹੇ ਆ, ਕਹਿੰਦੇ ਇਹ ਜਿਹੜੀ ਵਿਚਾਰ ਹੈ, ਇਹ ਸਮਝ ਹੈ ਨਾ, ਇਹ ਵੀ ਗੁਰੂ ਆਪ ਹੀ ਕਿਰਪਾ ਕਰਦੇ ਤੇ ਬਖਸ਼ਿਸ਼ ਕਰਦੇ, ਸਮਝ ਪੈਂਦੀ ਹੈ।